ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਜਗਦੀਸ਼ ਦਾਸ ਜੀ ਬ੍ਰਹਮਲੀਨ ਹੋਣ ਉਪਰੰਤ ਅੰਗੀਠਾ ਸਾਹਿਬ ਇਕੱਤਰ ਕੀਤਾ ਗਿਆ।
ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ।
ਮਿਤੀ ਇੱਕ ਫਰਵਰੀ ਦੋ ਹਜ਼ਾਰ ਚੌਵੀ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਉ ਨ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਜੀ ਕੀ ਜਾਗਤ ਜੋਤ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਕਾ ਧਿਆੰਤਰ ਬੋਲਣਾ ਜੀ। ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਤਿਨਾਂ ਦੀ ਕਮਾਈ ਦਾ ਧਿਆੰਤਰ ਬੋਲਣਾ ਜੀ। ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਨਿਸ਼ਾਨਾਂ, ਸਰੋਵਰਾਂ ਜੀ ਕਾ ਧਿਆੰਤਰ ਬੋਲਣਾ ਜੀ। ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ ਜੀ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ ਜੀ। ਜਹਾਂ ਜਹਾਂ ਗੁਰ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਵਾਹਿਗੁਰੂ। ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਦ ਕੇ ਰਾਖਿਆ ਵਾਹਿਗੁਰੂ। ਬਖਸ਼ਣਾ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ। ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਦੀਨ ਦਇਆਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਅਕਾਲ ਪੁਰਖ ਅੰਤਰਜਾਮੀ ਸਰਬ ਸ਼ਕਤੀਵਾਨ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀਓ। ਆਪ ਜੀ ਦੀ ਉਦਾਸੀ ਸੰਪਰਦਾਇ ਦੇ ਗਰੀਬ ਨਵਾਜ ਜੀਓ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਗਦੀਸ਼ ਦਾਸ ਗਰੀਬ ਨਵਾਜ ਜੀਓ, ਆਪ ਜੀ ਦੇ ਪਾਵਨ ਤਪ ਸਥਾਨ ਤੇ ਆਪਣੇ ਜੀਵਨ ਨੂੰ ਸੰਪੂਰਨ ਕਰਦਿਆਂ ਅਕਾਲ ਚਲਾਣਾ ਕਰ ਗਏ ਸਨ ਜੀ। ਉਹਨਾਂ ਦੇ ਪੰਜ ਭੌਤਿਕ ਸਰੀਰ ਦਾ ਅੰਗੀਠਾ ਇਕੱਤਰ ਕਰਨ ਵਾਸਤੇ ਸਮੂਹ ਸੰਗਤਾਂ ਨੇ, ਭੇਖ ਭਗਵਾਨ ਨੇ, ਮਹਾਂਪੁਰਖਾਂ ਨੇ ਇਕੱਠਿਆਂ ਹੋ ਕੇ ਆਪ ਜੀ ਦਾ ਅੰਮ੍ਰਿਤਮਈ ਜਾਪ ਜਪਿਆ। ਗਰੀਬ ਨਵਾਜ ਸਮੂਹ ਸੰਗਤਾਂ ਨੂੰ ਜਾਪ ਦਾ ਫਲ ਬਖਸ਼ ਕੇ ਚਰਨਾਂ ਨਾਲ ਜੋੜਨਾ, ਭਾਣਾ ਮੰਨਣ ਦਾ ਬਲ ਬਖਸ਼ਣਾ, ਸਿਦਕ ਭਰੋਸਾ ਬਖਸ਼ਣਾ, ਅੰਗ ਸੰਗ ਸਹਾਈ ਹੋਣਾ, ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਆਪਣੇ ਜਾਣ ਕੇ ਪ੍ਰਤਪਾਲਣਾ ਜੀ। ਗਰੀਬ ਨਵਾਜ ਜੀਓ, ਇਸ ਟਾਈਮ ਅੰਗੀਠਾ ਸਾਹਿਬ ਇਕੱਤਰ ਕਰਨ ਦੀ ਆਗਿਆ ਬਖਸ਼ੋ, ਅੰਗ ਸੰਗ ਸਹਾਈ ਹੋਵੋ, ਸੁਖ ਹੋਵੇ, ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੈ ਲਿਓ,
ਥਾਲ ਲੈ ਲਓ, ਥਾਲ।
ਥਾਲੀਆਂ ਲੈ ਲਿਓ।
ਥਾਲੀ ਲੈ ਲਓ। ਅੱਜ ਦੁੱਧ ਪਾਈ ਜੋ
ਰੱਖ ਲਓ, ਫਿਰ ਪਾ ਦੇਣਾ। ਦੇਖ ਲਓ, ਇਹ ਦੋਨੋਂ ਨਾ ਜਾਵੇ ਕਰਕੇ ਥੱਲੇ ਰੱਖ ਲਓ। ਇਹ ਕਰੋ, ਆਪਾਂ ਇੱਕ ਇੱਕ ਚੱਕ ਕੇ ਦੂਸਰਿਆਂ ਨੂੰ ਲੱਗ ਜਾਣਗੇ। ਨਾ ਠੰਡੇ ਹੀ ਹੈ ਨਾ, ਛੱਟਾ ਨਾ ਮਾਰੀ। ਉਹ ਖਾਤ ਲਿਆਓ, ਉਹ ਥਾਲੀਆਂ ਲਿਆਉਂਗੇ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਜ਼ਿਆਦਾ ਹੋ ਜੂ, ਆਪਾਂ ਇਕੱਠਾ ਕਰ ਲਓ, ਫਿਰ ਬਾਅਦ ਚ ਮੱਥਾ ਟੇਕਣਾ।
ਮੜਾ ਪਿੱਛੇ ਨੂੰ, ਮੜਾ ਮੜਾ ਪਿੱਛੇ ਆ ਜਾਓ, ਇੱਧਰ ਆ ਜਾਓ ਸਾਰੇ ਜਣੇ।
ਸੰਗਤ ਪਿੱਛੇ ਹੋਈ।
ਆ ਗਿਆ ਭੇਜੇ, ਮਾੜਾ ਪਿੱਛੇ ਰਹੋ ਤੁਸੀਂ।
ਠੀਕ ਹੈ ਜੀ। ਧਿਆਨ ਨਾਲ ਸੌਂਦਾ। ਮਹਾਰਾਜ ਆਲੋ ਥਾਲ ਜੀ।
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੁਣ ਐਨ ਗੋਲ ਬਣਾ ਦਿਓ ਗੁਰਭਾਈ, ਨਹੀਂ ਦੋ ਹੀ ਹੈ, ਦੋ ਹੀ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ
ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੋੜ ਆਪਣਾ ਨਾਲ ਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਗਦੀ ਜਗਦੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤਤਸਤ ਵਿਸ਼ਨੂੰ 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 ਅਖੋਲ ਮੈਂ ਪ੍ਰਮਾਤਮਾ ਸ਼੍ਰੀ ਪ੍ਰਾਣ ਪੁਰਸ਼ੋਤਮਾय ਬ੍ਰਾਹਮਣ ਦਿਖਤੇ ਹੈ ਪ੍ਰਹਿ ਰਾਧੇ ਸ਼੍ਰੀ ਸ਼ਵੇਤਵਾਰਾय ਕਲਪੇ ਵੈਮੀ ਸੰਤਰਸ਼ਟਾਵੀ ਕਿਤਨੇ ਕਲਯੁਗ ਕਿਤਨੇ ਜੰਬੂਦਵੀਪ ਭਰਤਖੰਡੇ ਆਰਯਵਰਤਾਂਤਰਗਤ ਪ੍ਰਮਦੇਸ਼ ਵਿੰਧਿਆਵ ਖੇਤਰੇ ਅਮੁਕ ਸਥਾਨੇ ਖੋਸਾ ਰਣਦੇ ਪਿੰਡ ਸਥਾਨੇ ਸ਼ਿਵ ਸਥਾਨੇ ਉੱਚਾ ਡੇਰਾ ਸੇ ਅਮੁਕ ਨਾਮ ਕੇ ਦੁਆਰਾ ਅਮਰਤ ਮੁਨੀ ਜੀ ਦੇ ਦੁਆਰਾ ਗੁਰੂ ਜੀ ਦੇ ਨਿਮਤ ਸ੍ਰੀ ਜਗਦੀਸ਼ ਦਾਸ ਜੀ ਦੇ ਨਿਮਤ ਨਾਮ ਸੰਕਲਪ ਨਾਮ ਦੇ ਵਿਚਾਰ।
ਆਪਣੇ ਲੈ ਚੱਲੀਏ ਦਰਬਾਰ ਸਾਹਿਬ ਨੂੰ। ਹਾਂ, ਇਹ ਆਪਣੀ ਕਿਰਿਆ ਕਰੀ ਜਾਵੇ।
ਠੀਕ ਹੈ, ਮੈਂ ਆਪਾਂ ਉੱਥੇ ਅਰਦਾਸ ਕਰਨਾ।
ਹਾਂ ਹਾਂ।
ਠੀਕ ਬਣੀ ਵੀ।
ਕੋਈ ਨਹੀਂ, ਆਰਾਮ ਨਾਲ।
ਸਭ ਤੋਂ ਪੁਰਾਣਾ ਯਾਰ ਹੈ।
ਕੁਲਦੀਪ ਉਹ
ਸਤਿਨਾਮ ਵਾਹਿਗੁਰੂ, ਸਤਿਨਾਮ
ਆਓ ਜੋ ਕਰਾ ਕੇ ਇੱਕ ਦੀਵਾ ਜਗਵਾ ਦਿਓ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਐ ਹੋ ਕੇ ਰੱਖੀ ਲੈ ਲੈ ਮਹਾਰਾਜ,
ਵਾਹਿਗੁਰੂ।
ਜਗਾ ਜਗਾ ਕੇ ਦੇਈ ਜਾਣਾ। ਹਾਂ, ਆ ਜਾਓ ਮਹਾਰਾਜ, ਰੱਖ ਦਿੱਲੀ ਹੈ, ਇੱਧਰ ਆ ਜਾਓ, ਇੱਧਰ ਆਓ।
ਸਤਿਨਾਮ ਵਾਹਿਗੁਰੂ।
ਓਮ ਤਤਸਤ ਵਿਸ਼ਨੂੰ ਵਿਸ਼ਨੂੰ ਵਿਸ਼ਨੂੰ। ਅਰਜੁਨ ਪ੍ਰਮਾਤਮਨੇ ਸ਼੍ਰੀ ਪ੍ਰਾਣ ਪੁਰਸ਼ੋਤਮਾय ਬ੍ਰਾਹਮਣਮ ਦਿਵਯ ਪ੍ਰੈਰਾਦੇ ਸ਼੍ਰੀ ਸ਼ਵੇਤਵਾਰਾय ਕਲਪ ਬ੍ਰਹਮੀ ਸੰਤਰਸਤਾ ਵਿਜਿਤਮੇ ਕਲਯੁਗੇ ਕਲਿਪੇ ਜੰਬੂਦਵੀਪ ਵਰਤਖੰਡੇ ਆਰਯਵਰਤ ਅੰਤਰਗਤੇ ਬ੍ਰਹਮਦੇਸ਼ ਪੰਜਾਬ ਖੇਤਰੇ ਖੁਸ਼ਚਰਨ ਦੇ ਪਿੰਡ ਸਥਾਨੇ ਅਮੁਕ ਨਾਮ ਦੇ ਦੁਆਰਾ ਅੰਮ੍ਰਿਤ ਮੁਨੀ ਜੀ ਦੇ ਦੁਆਰਾ ਗੁਰੂ ਜੀ ਦੇ ਨਿਮਿਤ ਸ਼੍ਰੀ ਜਗਦੀਸ਼ ਦਾਸ ਜੀ ਦੇ ਨਿਮਿਤ ਅਵਤਾਰ ਦੀ ਜਾ ਸੰਕਲਪਮ ਅਹੰ ਕਰਿਸ਼ਯਾਮਿ। ਉਹਦੇ ਦੋ ਅਗਰਬੱਤੀ ਦੇ ਦਿਓ। ਦੀਪਕ ਦੇ ਦਿਓ ਇੱਕ ਜਗਾ ਕੇ, ਇਹ ਐਂ ਜਗਾ ਦੇਣਗੇ, ਮੁਨੀ ਜੀ ਜਗਾ ਦੇਣਗੇ। ਦੀਪਕ ਦੇ ਦਿਓ, ਇੱਕ ਦੀਪਕ ਦੇ ਦਿਓ। ਬਸ ਬਸ ਮਹਾਰਾਜ, ਇੱਕ ਛੋੜ ਦੇ, ਛੋੜ ਦੇ, ਮਾਚਿਸ ਉੱਪਰ ਕਰ ਦਿਓ। ਓਮ ਤਤਸਤ ਵਿਸ਼ਨੂੰ ਵਿਸ਼ਨੂੰ ਵਿਸ਼ਨੂੰ। ਅਰਜੁਨ ਪ੍ਰਮਾਤਮਾ ਸ਼੍ਰੀ ਪ੍ਰਾਣ ਪੁਰਸ਼ੋਤਮਾय ਬ੍ਰਾਹਮਣ ਦਿਵਯ ਹੈ ਪ੍ਰੈਰਾਧੀ ਸ਼੍ਰੀ ਸ਼ਵੇਤਵਾਰਾय ਕਲਪੇ ਵੈਮੇ ਸੰਤਰਸ਼ਤਾ ਵਿਜਿਤਮੇ ਕਲਯੁਗੇ ਕ੍ਰਿਸ਼ਨੇ ਜੰਬੂਦਵੀਪ ਵਰਤਖੰਡੇ ਆਰਯਵਰਤ ਅੰਤਰਗਤੇ ਬ੍ਰਹਮਦੇਸ਼ੇ ਪੰਜਾਬ ਖੇਤਰੇ ਪਿੰਡ ਖੁਰਸਰਨ ਦੇ ਪਿੰਡ ਸਥਾਨੇ ਤੋਂ ਸਥਾਨ ਉੱਚਾ ਡੇਰਾ ਸੀਸ ਤੇ ਅਮੁਕ ਨਾਮ ਕੇ ਦੁਆਰਾ ਅੰਮ੍ਰਿਤ ਮੁਨੀ ਜੀ ਦੇ ਦੁਆਰਾ ਆਪਣੇ ਗੁਰੂ ਜੀ ਦੇ ਨਿਮਿਤ ਸ਼੍ਰੀ ਜਗਦੀਸ਼ ਦਾਸ ਜੀ ਦੇ ਨਿਮਿਤ ਤ੍ਰਿ ਪੁੰਜਨਾਥਾਂ ਤੋਂ ਅਮੁਕ ਨਾਰਤੀ ਦੇ ਵਿੱਚ ਸੰਕਲਪਮ ਅਹੰ ਕਰਿਸ਼ਯਾਮਿ। ਇੱਕ ਦੀਪਕ ਦੇ ਦਿਓ ਤੇ ਨਹੀਂ
ਤੇ ਮੜਾ ਟਰੱਕ ਬੋਝ ਨਾ ਜਾਵੇ।
ਕੋਈ ਕੁਝ ਕੁਝ ਨਹੀਂ ਆਉਂਦਾ।
ਬੱਤੀ ਸੈੱਟ ਹੀ ਆ ਜੋ ਕੇਰਾਂ ਚੱਲ ਪਈ, ਘਿਓ ਤਾਂ ਸਾਰੀ ਨਹੀਂ ਹੈ।
ਓਮ ਤਤਸਦ ਵਿਸ਼ਨੂੰ ਵਿਸ਼ਨੂੰ ਵਿਸ਼ਨੂੰ। ਅਧਿਓ ਨਮੇ ਪਰਮਾਤਮਾ ਨੇ ਸ਼੍ਰੀ ਪ੍ਰਾਣ ਪੁਰਸ਼ੋਤਮ ਬ੍ਰਹਮ ਦੇ ਰਾਧੇ ਸ਼੍ਰੀ ਸ਼ਵੇਤ ਵਾਰਾਹ ਕਲਪੇ ਵੈਮੀ ਸੰਤਰਾਸ਼ਟਾਵਿ ਤਿਥ ਕਲਯੁਗੇ ਕ੍ਰਿਤਨੇ ਜੰਬੂਦਵੀਪ ਵਰਤਖੰਡੇ ਆਰਯਵਰਤ ਅੰਤਰਗਤੇ ਬ੍ਰਹਮਦੇਸ਼ੇ ਪੰਜਾਬ ਖੇਤਰੇ ਖੁਸ਼ ਸ਼ਰਨ ਪਿੰਡ ਸਥਾਨੇ ਉੱਚਾ ਡੇਰਾ ਸੀਸਰੇ ਅਮੁਕ ਨਾਮ ਸੰਵਤਸਰੇ ਵੀਹ ਸੌ ਅੱਸੀ ਪਿੰਗਲ ਨਾਮ ਸੰਵਤਸਰੇ ਮਾਘ ਮਾਸ ਅਮੁਕ ਪਕਸ਼ ਅਮੁਕ ਵਾਰ ਵਾਸਰੇ ਅਮੁਕ ਵਾਰ ਵਾਸਰੇ ਗੁਰੂਵਾਰ ਵਾਸਰੇ ਅਮੁਕ ਨਾਮ ਕੇ ਦੁਆਰਾ ਅੰਮ੍ਰਿਤ ਮੁਨੀ ਜੀ ਦੁਆਰਾ ਗੁਰੂ ਜੀ ਦੇ ਨਿਮਿਤ ਸ੍ਰੀ ਜਗਦੀਸ਼ ਦਾਸ ਦੇ ਨਿਮਿਤ ਪੁੰਨਾਰਥੰ ਸੰਕਲਪ ਨਾਮ ਹੇਤੁ ਚ ਸੰਕਲਪਮ ਅਹਮ ਕਰਿਸ਼ਯਾਮि। ਓਮ ਤਤਸਦ ਵਿਸ਼ਨੂੰ ਵਿਸ਼ਨੂੰ ਵਿਸ਼ਨੂੰ। ਅਧਿਓ ਨਮੇ ਪਰਮਾਤਮਾ ਨੇ ਸ਼੍ਰੀ ਪ੍ਰਾਣ ਪੁਰਸ਼ੋਤਮ ਬ੍ਰਾਹਮਣ ਦਿੱਤੇ ਹੈ ਤ੍ਰੈ ਰਾਧੇ ਸ਼੍ਰੀ ਸ਼ਵੇਤ ਵਾਰਾਹ ਕਲਪੇ ਵੈਮੀ ਸੰਤਰਾਸ਼ਟਾਵਿ ਤਿਥ ਕਲਯੁਗੇ ਕ੍ਰਿਤਨੇ ਜੰਬੂਦਵੀਪ ਵਰਤਖੰਡੇ ਆਰਯਵਰਤ ਅੰਤਰਗਤੇ ਬ੍ਰਹਮਦੇਸ਼ੇ ਪੰਜਾਬ ਖੇਤਰੇ ਖੁਸ਼ਾ ਰਣਧੀਰ ਪਿੰਡ ਸਥਾਨੇ ਸ਼ੁਭ ਸੰਵਤਸਰੇ ਵੀਹ ਸੌ ਅੱਸੀ ਪਿੰਗਲ ਨਾਮ ਸੰਵਤਸਰੇ ਮਾਘ ਮਾਸ ਅਮੁਕ ਪਕਸ਼ ਤਿਥ ਅਮੁਕ ਵਾਰ ਵਾਸਰੇ ਗੁਰੂਵਾਰ ਵਾਸਰੇ ਅਮੁਕ ਨਾਮ ਕੇ ਦੁਆਰਾ ਅੰਮ੍ਰਿਤ ਮੁਨੀ ਜੀ ਕੇ ਦੁਆਰਾ ਗੁਰੂ ਜੀਆਂ ਦੇ ਨਿਮਿਤ ਸ਼੍ਰੀ ਜਗਦੀਸ਼ ਦਾਸ ਜੀ ਦੇ ਨਿਮਿਤ ਪੰਚਮਾ ਪੁੰਨਹਾਰਤ ਹੇਤੁ ਚ ਸਿੱਧਨ ਹੇਤੁ ਸੰਕਲਪਮ ਅਹਮ ਕਰਿਸ਼ਯਾਮਿ।
ये लगा दो। पैरा श्री श्वेत वाराह कल्पे पंजाब क्षेत्रे मोगा नाम नगरे अमुक स्थाने खुस्सा रणधीर पिंड स्थाने सुस्थाने सुमूर्ति शुभ संवत्सरे बीस सौ अस्सी पिंगल नाम संवत्सरे माघ मासे पक्ष तिथौ वारवासरे गुरुवार वासरे अमुक नाम द्वारा श्री अमृत मुनि जी द्वारा अपने गुरु जी के निमित्त अमुक अमुक कर्म करणार्थे त्वेचा संकल्पम अहम करिष्यामि। ओ ਲਿਆਓ ਬੇਟਾ, ਉਹ ਥੈਲੀ ਫੂੜ ਜਿਹੜੇ ਵਾਦੀ ਤੇ ਇਹ ਕੁਛ ਪਾ ਉਹ ਇੱਕ ਵਾਰ ਮੰਗਾ ਲੈ ਕੁਲਦੀਪ। ਗੁਰੂ ਸਾਖਸ਼ਾਤ ਪਰਬ੍ਰਹਮਾ ਤਸਮੈ ਸ਼੍ਰੀ ਗੁਰਵੇ ਨਮः। बोलिए सतगुरु भगवान की जय। ओम गजाननं भूतगणाधिसेवितं कपीतजम्बूफलचारुभक्षणम् उमासुतं शोकविनाशकारकं नमामि विघ्नेश्वरपादपङ्कजम्। कर्पूरगौरं करुणावतारं संसारसारं भुजगेन्द्रहारं सदा वसन्तं हृदयारविन्दे भवं भवानी सहितं नमामि। सर्वबाधाविनिर्मुक्तो धनधान्यशतान्वितं विश्वमत्प्रसादेन भविष्यति न संशयः। ओम तत्सद् विष्णुर्विष्णुर्विष्णु अध्वन्मय परमात्मनि श्री प्राण पुरुषोत्तमाय ब्राह्मणं तिथ्यः प्रेराधे श्री श्वेतवाराह कल्पे वैमी संतरे अष्टावितितमे कलियुगे क्लिपने जम्बूद्वीप भरतखंडे आर्यवर्तांतर्गते ब्रह्मदेशे पंजाब क्षेत्रे खुस्सा रणधीर पिंड स्थाने ਉੱਚਾ ਡੇਰਾ ਸੀਸੇ ਅਮੁਕ ਨਾਮ ਸੰਵਤਸਰੇ ਪਿੰਗਲ ਨਾਮ ਸੰਵਤਸਰੇ बीस सौ अस्सी पिंगल नाम संवत्सरे मासनं मासोतमे मासे शुभ मासे माघ मासे कृष्ण पक्षे अमुक वारवासरे गुरुवार वासरे अमुक गोत्रस्य द्वारा अमुक नामना श्री अमृत मुनि जी के द्वारा अपने गुरु जी ਦੇ ਨਿਮਤ ਸ਼੍ਰੀ ਜਗਦੀਸ਼ ਦਾਸ ਜੀ ਦੇ ਨਿਮਿਤ ਅਮੁਕ ਅਮੁਕ ਕਰਮ ਕਰਨਹਾਰਤੇ ਤਵੇਚਾ ਭੋਜਨ ਕਰਨਹਾਰਤੇ ਤਵੇਚਾ ਪੂਜਨਾਂਤੇ ਸੰਕਲਪਮ। इसके अंदर छोड़नी है महाराज, महाराज जी के अंਦਰ ਪਿਆ ਲਗਾ ਦੇ महाराज, ਹੱਥ ਲਾ ਦੇ ਅੰਦਰ, ਹੱਥ ਲਾ ਕੇ ਨਮਸਕਾਰ ਕਰੋ। श्री गुरु चरण कमलेभ्यो नमः। बोलिए सतगुरु भगवान की जय। लो जी, अब सारे तो नमस्कार करवा लो।
ਹੱਥ ਲਵਾਉਣੇ, ਹੱਥ ਲਵਾ ਲਓ। ਮਹਾਰਾਜ ਜੀ ਨੂੰ ਦੇ ਦਿਓ। ਮਹਾਰਾਜ ਜੀ, ਤੁਸੀਂ ਲੈ ਲਓ, ਚੱਕੋ ਮਹਾਰਾਜ, ਚੱਕੋ ਚੱਕੋ ਆਪ ਆਪਣੇ ਹੱਥਾਂ ਨਾਲ। ਓਮ ਸਾਰਿਆਂ ਦੇ ਟੱਚ ਕਰਾ ਲਓ ਆਪ। ਨਮਸਕਾਰ ਉੱਪਰ ਰੱਖੋ ਬੇਟਾ, ਸ਼ਰਮਾ ਜੀ ਉੱਪਰ। ਸਾਰੇ ਜਣਿਆਂ ਤੋਂ ਨਮਸਕਾਰ।
ਉੱਥੇ ਟੇਕਦੇ ਆ ਜੀ, ਧੂਏ ਤੇ ਮੱਥਾ ਟੇਕਦੇ ਆ ਜੀ।
ਹਾਂਜੀ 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 ਬਸ ਧਿਆਨ ਨਾਲ ਮਹਾਰਾਜ, ਬਸ ਉੱਥੇ ਵਿਰਾਜਮਾਨ ਕਰਾ ਲਓ ਜੀ।
ਠੀਕ ਹੈ ਜੀ। ਹਾਂਜੀ ਜੀ।
ਹਾਂਜੀ।
ਸਾਰੀ ਵੀਡੀਓ ਬਣਾਈ ਹੈ।